ਸਾਹਿਬ ਬਾਰੇ ਜਾਣਕਾਰੀ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਾਡੇ ਅੱਜ ਮੁੱਖ ਮਹਿਮਾਨ ਸਰਦਾਰ ਜਗਰੂਪ ਸਿੰਘ SHO ਭਗਤਾ ਭਾਈ ਕਾ, ਉਹਨਾਂ ਨੇ ਆਉਣਾ ਸੀ। ਉਹਨਾਂ ਦੀ ਕੋਈ ਜ਼ਰੂਰੀ ਡਿਊਟੀ ਲੱਗਣ ਕਾਰਨ ਉਹਨਾਂ ਨੇ ਆਪਦੀ ਟੀਮ ASI Harinder Singh ਤੇ ਰਾਮ ਸਰੂਪ ਜੀ ਹੌਲਦਾਰ, ਇਹਨਾਂ ਨੂੰ ਭੇਜਿਆ ਬੱਚਿਆਂ ਨੂੰ ਸਨਮਾਨਿਤ ਕਰਨ ਲਈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਇਹ ਸਨਮਾਨ ਜੀ ਕਿਹਨਾਂ ਵੱਲੋਂ ਕੀਤਾ ਜਾਣਾ ਜੀ ਸਾਰਾ ਪ੍ਰਬੰਧ?
ਇਹ ਪ੍ਰਬੰਧ ਤਾਂ ਕਲੱਬ ਵੱਲੋਂ ਹੈ ਜੀ, ਇਕਬਾਲ ਸਿੰਘ ਆ ਇਹ ਕਲੱਬ ਦਾ ਪ੍ਰਧਾਨ ਆ, ਇਹਨਾਂ ਵੱਲੋਂ ਹੈ ਜੀ।
ਅੱਛਾ ਜੀ। ਅਤੇ ਸਮੂਹ ਨਗਰ ਨਿਵਾਸੀਆਂ ਦਾ ਵੀ ਸਹਿਯੋਗ ਹੋਊਗਾ ਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਨਾਲ ਹਨ ਜੀ ਸਰਦਾਰ ਜਗਦੇਵ ਸਿੰਘ ਜੀ ਸਾਬਕਾ ਸਰਪੰਚ, ਇਹਨਾਂ ਦਾ ਵੀ ਧੰਨਵਾਦ ਆ ਜੀ।
ਇੱਕ ਬੱਚੇ ਜਿੱਤ ਕੇ ਆਏ ਜੀ ਆਪਣੇ ਸਟੇਟ।
ਹਾਂਜੀ, ਕਰੀਏ ਜੀ ਸ਼ੁਰੂ?
ਚਲੋ ਜੀ।
ਹਾਂਜੀ, ਹੁਣ ਵਜਾ ਦਿਓ ਬੱਚੋ ਤਾੜੀਆਂ। ਲਓ ਜੀ, ਦੋਨੇ ਟੀਮਾਂ ਲਓ ਜੀ ਨੱਪ। ਲਓ ਜੀ, ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ, ਜੋ ਆਪਣੇ ਰੁਝੇਵੇਂ ਭਰੇ ਸਮਿਆਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਆ ਜੀ। ਮੋਬਾਈਲ ਪਿੱਛੇ ਰੱਖੋ, ਆ ਜਾ। ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ ਜੀ। ਲਿਆਓ ਜੀ।
ਇਹ ਬਾਅਦ ਚ ਸਾਈਡ ਤੇ ਦੇ ਦਾਂਗੇ।
ਖੇਡ ਸਟੇਡੀਅਮ ਪਿੰਡ ਆਕਲੀਆ ਜਲਾਲ ਜੀ, ਮੈਡਲ ਦੇ ਕੇ ਸਮੂਹ ਕਲੱਬ ਤੇ ਨਗਰ ਨਿਵਾਸੀਆਂ ਵੱਲੋਂ।
ਆਇਆ ਤੂੰ ਵੀ, ਤੇਰੇ ਵੀ ਪਾ ਦਿੰਦੇ। ਆਉਂਦਾ ਨਹੀਂ ਗਰਾਊਂਡ 'ਚ, ਆ ਜਾ ਤੂੰ ਵੀ। ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ।
ਵੀਰੇ, ਅੰਡਰ 17 ਕੱਲੀਆਂ ਕੁੜੀਆਂ ਨੂੰ ਬੁਲਾ ਕੇ ਉਹਨਾਂ ਦੇ ਪਵਾ ਲਓ।
ਇੱਥੇ ਖੜ ਕੇ ਪਵਾ ਦੇਣੇ ਹਨੀ।
ਪਵਾ ਦਿਓ। ਹਾਂ,
ਆ ਜਾਓ, ਕੱਲੀ ਕੱਲੀ ਕੁੜੀ ਆਈ ਜਾਓ।
ਅੰਡਰ 17 ਗਰਲਸ।
ਆ ਸਰਟੀਫਿਕੇਟ ਫੜੇ ਚੱਲੇ ਬਈ।
ਨਹੀਂ, ਇਹ ਸਾਡੇ ਅੰਡਰ 21 ਵਾਲੇ।
ਅੱਛਾ।
ਲੈ ਮਾੜਾ ਜਿਹਾ ਇਹਨੂੰ
ਅੰਡਰ 17 ਲਾਈਨ ਚ ਆਈ ਚੱਲੋ।
ਆਪ ਤੁਸੀਂ ਵੀ ਇੱਧਰ ਆ ਜਾਓ। ਨਾ, ਮੈਂ ਇੱਧਰ ਖੜਦਾ।
ਅੰਡਰ 21 ਵਾਲੇ।
ਐ ਨੂੰ ਮੁੜੀਆ ਮੂੰਹ ਰੱਖੋ। ਹਾਂ ਹਾਂ, ਤਾੜੀਆਂ ਮਾਰ ਦਿਓ ਬੱਚੇ, ਤਾੜੀਆਂ ਮਾਰੀ ਚੱਲੋ। ਹਾਂਜੀ, ਬਹੁਤ ਬਹੁਤ ਧੰਨਵਾਦ ਆ ਜੀ। ਹਾਂਜੀ,
ਆ ਗੰਢ ਖੋਲ ਕੇ ਕੱਢੀ,
ਥੋੜ੍ਹਾ ਜਿਹਾ ਅੱਗੇ ਆਇਓ ਜੀ ਪੰਡਤ ਸਾਹਿਬ, ਅੱਗੇ ਆ ਜਾਓ ਥੋੜ੍ਹਾ ਜਿਹਾ ਇੱਥੇ। ਹਾਂਜੀ ਹਾਂਜੀ ਹਾਂਜੀ।
ਨਾ ਬੋਲੀ ਚੱਲ ਬਈ। ਕਿਹੜੀ ਕੁੜੀ
ਅੰਡਰ 17 ਲੜਕੀਆਂ ਦਾ ਸਨਮਾਨ ਕੀਤਾ ਜਾ ਰਿਹਾ ਜੀ, ਜਿਨ੍ਹਾਂ ਦੇ ਮੈਡਲ ਜਿੱਤੇ ਆ ਜੀ, ਇਹਨਾਂ ਨੂੰ ਮੈਡਲ ਦਿੱਤੇ ਜਾ ਰਹੇ ਆ। ਹਾਂਜੀ
ਆ ਕੱਢੀਆਂ ਫੋਟੋ ਕੱਢ
ਕਿਹਦਾ ਦਾ?
ਹਾਂਜੀ, ਮਾਰ ਦਿਓ ਤਾੜੀਆਂ, ਮਾਰ ਦਿਓ ਬੱਚੇ ਤਾੜੀਆਂ। ਸ਼ਾਬਾਸ਼।
ਮੇਰੇ ਆ ਜਾ ਬਈ ਤੂੰ ਪਲੇਟ ਸਰਟੀਫਿਕੇਟ ਆ ਪਿਆ।
ਇੱਧਰ ਨੂੰ ਮੂੰਹ ਕਰ ਗੁੜੀਆ, ਇੱਧਰ ਨੂੰ ਮੂੰਹ ਕਰਕੇ, ਇੱਧਰ ਨੂੰ ਮੂੰਹ ਰੱਖਿਆ ਕਰੋ। ਹਾਂ, ਇੱਧਰ ਨੂੰ ਮੂੰਹ ਰੱਖੋ।
ਆ ਆ ਮੈਂ
ਹਾਂਜੀ ਹਾਂਜੀ। ਕੀ ਨਾਂ ਹੈ ਗੁੜੀਆ ਦਾ, ਕੀ ਨਾਂ ਜੀ? ਠੀਕ ਹੈ, ਠੀਕ।
ਨਾ ਦੱਸੀ ਚੱਲੋ।
ਆਈ ਚੱਲੋ ਜਿਵੇਂ ਜਿਵੇਂ
ਹਾਂਜੀ, ਕੀ ਨਾਮ ਆ ਗੁੜੀਆ? ਠੀਕ ਹੈ ਜੀ।
ਆ ਵੀ ਇਹਨਾਂ ਦਾ ਹੀ
ਓਏ, ਨੈਕਸਟ ਕੌਣ ਆ, ਦੇਖ ਲਓ।
ਹਾਂ, ਨਾਮ ਪੜ੍ਹਦਾ ਧਰਮਿੰਦਰ, ਕਿਹਦਾ ਨਾਂ?
ਇਹ ਵੀ ਸੁਮਨਦੀਪ ਕੌਰ ਦਾ ਹੀ।
ਅੱਛਾ, ਇਹਨਾਂ ਨੂੰ ਦੋ ਮਿਲੇ ਆ।
ਆ ਵੀ
ਆ ਪਾ ਦੇ।
ਉਹ ਬਾਰੀ ਨਾ ਆਈ ਜਦੋਂ ਬਾਰੀ ਨਾ
ਹਾਂਜੀ।
ਨਾ ਬੋਲਦਾ ਕਰੋ ਆਪਦਾ।
ਹਾਂਜੀ, ਆ ਜਾਓ ਅਗਲਾ, ਇਸ ਤੋਂ ਨੈਕਸਟ।
ਆ ਜਾਓ ਬੇਟਾ, ਨਾ ਦੱਸ ਦਿਆ ਕਰੋ ਸਰ ਆਪਦਾ।
ਹਾਂਜੀ, ਉੱਚੀ ਬੋਲ ਦਿਆ ਕਰੋ ਨਾ, ਕੋਈ ਨਹੀਂ ਸੰਗੋ ਨਾ। ਹਾਂ, ਕਿਰਨਦੀਪ ਕੌਰ ਨੂੰ ਸਰਟੀਫਿਕੇਟ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਜੀ।
ਹਾਂ, ਨਾ ਦੱਸ ਦਿਆ ਕਰੋ। ਨਾ ਨਾ
ਹਾਂਜੀ। ਹਾਂਜੀ, ਬੇਅੰਤ ਕੌਰ ਨੂੰ ਜੀ ਮੈਡਲ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕਰ ਰਹੇ ਆ। ਹਾਂਜੀ, ਇਸ ਤੋਂ ਅਗਲਾ।
ਨਾ ਬੋਲਿਆ ਕਰੋ, ਨਾ ਦੱਸ।
ਹਾਂਜੀ, ਕੁਲਵੀਰ ਕੌਰ ਨੂੰ ਮੈਡਲ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਇਸ ਤੋਂ ਅੱਗੇ ਜੀ, ਚਲੋ ਜੀ। ਹਾਂਜੀ, ਗੁਰਪ੍ਰੀਤ ਕੌਰ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਮੈਡਲ ਤੇ ਸਰਟੀਫਿਕੇਟ ਦੇ ਕੇ ਜੀ। ਹਾਂਜੀ। ਹਾਂਜੀ, ਸੁਮਨਦੀਪ ਕੌਰ ਨੂੰ ਉਸ ਤੋਂ ਬਾਅਦ ਸਨਮਾਨਿਤ ਕੀਤਾ ਜਾ ਰਿਹਾ ਜੀ, ਮੈਡਲ ਦਿੱਤਾ ਜਾ ਰਿਹਾ ਨਾਲ ਸਰਟੀਫਿਕੇਟ ਜੀ। ਬਹੁਤ ਬਹੁਤ ਧੰਨਵਾਦ। ਹਾਂਜੀ, ਮਨਦੀਪ ਕੌਰ ਜੀ, ਹਾਂ, ਇਹਨਾਂ ਨੂੰ ਸਰਟੀਫਿਕੇਟ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਜੀ। ਸੋ ਇਹਨਾਂ ਨੇ ਬਹੁਤ ਮੱਲਾਂ ਮਾਰੀਆਂ ਖੇਡ ਦੇ ਮੈਦਾਨ 'ਚ, ਹੌਸਲਾ ਵਧਾਇਆ ਜਾ ਰਿਹਾ। ਗੁੱਡੀਆ ਨਾਮ ਕੀ? ਹਾਂਜੀ, ਕੋਮਲਪ੍ਰੀਤ ਕੌਰ ਨੂੰ ਸਰਟੀਫਿਕੇਟ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਜੀ। ਹਾਂਜੀ, ਕਿਰਨਦੀਪ ਕੌਰ ਜੀ, ਇਹਨਾਂ ਨੂੰ ਮੈਡਲ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਜੀ। ਮਾਫੀਆ ਜੋ ਬਹੁਤ ਹੀ ਹੋਣਹਾਰ ਲੜਕੀ ਹੈ ਜੀ, ਇਸ ਨੇ ਵੀ ਖੇਡ ਦੇ ਮੈਦਾਨ ਵਿੱਚ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ, ਸਰਟੀਫਿਕੇਟ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਜੀ।
ਰਾਜਵੀਰ ਕੌਰ ਆ ਜਾ।
ਹਾਂ, ਅਮਰਪਾਲ ਕੌਰ ਜੀ, ਹਾਂਜੀ, ਮੈਡਲ ਤੇ ਸਰਟੀਫਿਕੇਟ ਦੇ ਕੇ ਦਿੱਤਾ, ਸਨਮਾਨਿਤ ਕੀਤਾ ਜਾ ਰਿਹਾ। ਹਾਂਜੀ।
ਆ ਜਾ ਰਾਜਵੀਰ ਕੌਰ।
ਹਾਂਜੀ, ਰਾਜਵੀਰ ਕੌਰ ਜੀ ਨੂੰ ਟਰਾਫੀ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਹਾਂਜੀ। ਹਾਂਜੀ, ਹੋਰ ਸੋ ਬਹੁਤ ਬਹੁਤ ਧੰਨਵਾਦ ਆ ਜਿੰਨੇ ਵੀ ਬੱਚੇ ਪਹੁੰਚੇ ਆ।
ਅੱਛਾ ਜੀ ਨੂੰ।
ਸੋ ਖੇਡ ਸਟੇਡੀਅਮ ਵਿੱਚ ਹੌਸਲਾ ਵਧਾਇਆ ਜਾ ਰਿਹਾ ਜੀ।
ਆ ਜਾਓ,
ਆ ਇਧਰ।
ਆ ਜਾਓ ਬਾਈ ਇੱਧਰ ਆ।
ਹਾਂਜੀ।
ਤੁਸੀਂ ਵਾਧੂ ਆ ਜਿਹੜੇ, ਆ ਜਾਓ। ਫੜੋ ਜੀ।
ਹਾਂਜੀ, SOHO Jagroop Singh ji ਸਰਦਾਰ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਕਲੱਬ ਵੱਲੋਂ ਤੇ ਸਮੂਹ ਨਗਰ ਵੱਲੋਂ। ਬਾਕੀ ਧੰਨਵਾਦ ਆ ਇਹਨਾਂ ਦਾ ਜੀ, ਸਮਾਂ ਕੱਢ ਕੇ ਪਹੁੰਚੇ ਆ। ਹਾਂਜੀ।
ਚਲੋ।
ਆ ਫੋਟੋ ਕਰ
ਮਾੜਾ ਜਿਹਾ ਬੁਲਾ ਲਈ। ਹਾਂਜੀ, ਮਾੜਾ ਬੋਲੋਗੇ? ਹਾਂਜੀ, ਮਾੜਾ ਤਾੜੀਆਂ ਬੰਦ ਕਰ ਦਿਓ।
ਪਿੰਡ ਅਕਲੀਆ ਵੱਲੋਂ ਜੋ ਅੱਜ ਵੀ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਪਿੰਡ ਅਕਲੀਆ ਦਾ। ਇਸ ਕਰਕੇ ਇਹਨਾਂ ਨੂੰ ਉਤਸ਼ਾਹ ਹੁੰਦੇ ਆ ਬੱਚੇ ਖੇਡ ਕੇ ਖੇਡਾਂ ਦੇ ਵਿੱਚ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਰੁਝੇਵੇਂ ਭਰੇ ਸਮਿਆਂ ਚੋਂ ਸਮਾਂ ਕੱਢ ਕੇ ਆਏ। ਹਾਂਜੀ, ਹੋਰ ਕਿਸੇ ਨੇ? ਹਾਂਜੀ, ਪ੍ਰਧਾਨ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬੱਚਿਆਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੱਚਿਆਂ ਬਾਰੇ ਵੱਧ ਤੋਂ ਵੱਧ ਅਸੀਂ ਇਹ ਕਹਿੰਦੇ ਪਿੰਡਾਂ ਦੇ ਵਿੱਚ ਗਰਾਊਂਡ ਬਣਾਏ ਜਾਣ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਜੋ ਕਿ ਨਸ਼ਿਆਂ ਤੋਂ ਬਚ ਸਕਣ। ਜਿਹੜਾ ਆਪਣੇ ਨਸ਼ਿਆਂ ਦਾ ਦਰਿਆ ਚੱਲਦਾ, ਉਹਦੇ ਵਿੱਚੋਂ ਕੱਢਣ ਦਾ ਇੱਕ ਤਰੀਕਾ ਵੀ ਜ਼ਿਆਦਾ ਗਰਾਊਂਡ ਹੋਣੇ ਚਾਹੀਦੇ ਪਿੰਡਾਂ ਦੇ ਵਿੱਚ ਤੇ ਬੱਚਿਆਂ ਦੀ ਸਪੋਰਟ ਕਰਨ ਵੱਧ ਤੋਂ ਵੱਧ।
ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਜਗਦੇਵ ਸਿੰਘ ਜੀ, ਸਰਪੰਚ ਸਾਹਿਬਾਨ। ਹਾਂਜੀ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਮਾਹੌਲ ਬਹੁਤ ਮਾੜਾ ਚੱਲ ਰਿਹਾ, ਜੋ ਬੱਚੇ ਇਸ ਖੇਡਾਂ 'ਚ ਪਏ ਆ, ਬਹੁਤ ਚੰਗਾ ਪ੍ਰੋਗਰਾਮ ਹੈ।
ਹਾਂ
ਸਰਦਾਰ ਇੱਕ ਕਲੱਬ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਬਹੁਤ ਬਹੁਤ, ਜਾਂ ਮਿਸਤਰੀ ਸਾਹਿਬ ਜਾਂ ਇਹ ਕਲੱਬ ਦੇ ਘਾਲੂ ਸਾਹਿਬ, ਇਹਨਾਂ ਬਹੁਤ ਬਹੁਤ ਉਪਰਾਲਾ ਹੈ ਜੋ ਬੱਚਿਆਂ ਨੂੰ ਇਸ ਪਾਸੇ ਲਾਉਂਦੇ ਹੈ, ਲੜਕੀਆਂ ਨੂੰ ਲਾਉਂਦੇ ਆ, ਲੜਕਿਆਂ ਨੂੰ ਲਾਉਂਦੇ ਆ, ਕਿਉਂਕਿ ਬੱਚੇ ਜਿਹੜੇ ਆਪਣੇ ਨੌਜਵਾਨ ਹੈ, ਸਾਰੀ ਪੀੜ੍ਹੀ ਬਾਹਰ ਚਲੀ ਗਈ ਹੈ ਤੇ ਜਿਹੜੇ ਅੱਜ ਦੇ ਬੱਚੇ ਛੋਟੇ ਹੈ, ਇਹਨਾਂ ਹੁਣ ਤੋਂ ਆਪਾਂ ਇਹਨਾਂ ਖੇਡਾਂ ਵੱਲ ਲੱਗੇ ਤਾਂ ਬਹੁਤ ਚੰਗਾ ਕੰਮ ਹੋਊਗਾ। ਪਿੰਡ ਦਾ ਨਾਮ ਉੱਚਾ ਹੋਊਗਾ, ਨਗਰ ਦਾ ਨਾਮ ਉੱਚਾ ਹੋਊਗਾ, ਪੰਚਾਇਤਾਂ ਦਾ ਨਾਮ ਉੱਚਾ ਹੋਊਗਾ ਜਿਹੜੇ ਇੰਨੇ ਸਿਖਲਾਈ ਕਰਾਉਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਰਦਾਰ ਧਰਮਿੰਦਰ ਸਿੰਘ ਜੀ, ਮੈਂਬਰ ਸਾਹਿਬਾਨ, ਇਹਨਾਂ ਨੂੰ ਵੀ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਮਾਹੌਲ ਬਾਰੇ?
ਅੱਜ ਦੇ ਮਾਹੌਲ ਬਾਰੇ ਬਸ ਇੱਥੇ ਗਰਾਊਂਡ 'ਚ ਆ ਕੇ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਦੇਖ ਕੇ, ਬੱਚਿਆਂ ਨੂੰ ਗਰਾਊਂਡ ਦੇਖ ਕੇ। ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਜਿਵੇਂ ਕਲੱਬ ਦੇ ਪ੍ਰਧਾਨ ਇਕਬਾਲ ਸਿੰਘ ਕਰ ਰਹੇ ਆ।
ਹਾਂਜੀ
ਇਹਨਾਂ ਦੀ ਹੌਸਲਾ ਅਫਜ਼ਾਈ ਲਈ ਜਿਵੇਂ ਅਫਸਰ ਅੱਜ ਆਏ ਆ, ਸਰਦਾਰ ਜਗਰੂਪ ਸਿੰਘ ਨੇ ਆਉਣਾ ਸੀ, ਉਹ ਰੁਝੇਵੇਂ ਸੀ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ASI ਸਾਹਿਬ ਦੀ ਡਿਊਟੀ ਲਾਈ, ਆ ਕੇ ਇਹਨਾਂ ਨੇ ਸਨਮਾਨਿਤ ਕੀਤਾ।
ਹਾਂਜੀ
ਬੱਚਿਆਂ ਨੂੰ ਹੋਰ ਵੀ ਹੌਸਲਾ ਬੱਚਿਆਂ ਦਾ ਵੱਧਦਾ ਜਦੋਂ ਕੋਈ ਅਫਸਰ ਤੋਂ ਮੈਡਲ ਜਾਂ ਸ਼ੀਲਡ ਲੈਂਦੇ ਆ।
ਹਾਂਜੀ,
ਤੇ ਨਾਲੇ ਵਧੀਆ ਇਹ ਨਸ਼ਿਆਂ ਤੋਂ ਬਚੇ ਵੀ ਆ। ਸਾਡੇ ਪਿੰਡ ਦੇ ਬਹੁਤ ਵਧੀਆ ਹੋਣਹਾਰ ਬੱਚੇ ਹਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਕਿਸੇ ਬੱਚੇ ਨੇ ਬੋਲਣਾ, ਗੁੱਡੀਆਂ ਨੇ ਕਿਸੇ ਨੇ ਭਾਈ? ਸੋ ਬਹੁਤ ਬਹੁਤ ਧੰਨਵਾਦ ਆ ਜੀ ਸਮੂਹ ਅਫਸਰ ਸਾਹਿਬਾਨ ਜਿਹੜੇ ਪਹੁੰਚੇ
ਬਹੁਤ ਬਹੁਤ ਸੋਹਣਾ।
ਤੁਸੀਂ ਮਾੜਾ ਜਿਹਾ ਬੋਲ ਦਿਓ ਪੁੱਤ, ਕਹਿ ਆਏ ਆ ਇੱਥੇ ਭਗਤ ਤੋਂ, ਕਹਿ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆ ਤੇ ਇਸ ਨਗਰ ਪੰਚਾਇਤ ਦਾ ਤੇ ਸਾਰੀਆਂ ਸੰਗਤਾਂ ਦਾ ਤੇ ਜਿੰਨੀ ਵੀ ਪਹੁੰਚੇ ਆ।
ਸਾਹਿਬ ਦਾ ਤੁਸੀਂ ਇੱਕੋ ਹੀ ਗੱਲ ਹੋਈ, ਬੱਚਿਆਂ ਨੂੰ ਉਹੀ ਦੱਸੋ ਜੀ।
ਹਾਂ ਹਾਂ ਹਾਂ
ਹਾਂ ਹਾਂਜੀ,
ਆਈਂ ਸਿੱਖੇਂਗੀ, ਕੁਛ ਨਹੀਂ ਹੁੰਦਾ। ਬੋਲ ਬੋਲ ਬੱਚਾ, ਬੋਲ ਬੋਲ।
ਬੋਲਣਾ। ਇੱਕ ਕਿਹੜੀ ਗੁੜੀਆ ਸੀਗੀ ਇੰਟਰਨੈਸ਼ਨਲ, ਕਿਹੜੀ ਸਰਟੀਫਿਕੇਟ ਤੁਸੀਂ ਆਂਦੇ ਸੀ ਬੋਲੋ। ਹਾਂ, ਅੱਛਾ,
ਗਈ।
ਤੂੰ ਆਇਆ ਗੁੱਡੀ, ਆਇਆ ਤੂੰ ਤਾਂ ਬੋਲ ਮਾੜਾ ਜਿਹਾ, ਧੰਨਵਾਦ ਹੀ ਕਰਨਾ ਹੁੰਦਾ, ਆ ਜਾਂਦਾ ਬਸ, ਹੋਰ ਕਿੱਡੀ ਗੱਲ।
ਹਾਂ, ਪਹਿਲਾਂ ਨਾਮ ਦੱਸ ਦਿਓ।
ਮੇਰਾ ਨਾਮ ਸੁਮਨਦੀਪ ਕੌਰ ਹੈ ਜੀ ਤੇ ਮੈਂ ਪਿੰਡ ਆਕਲੀਆ ਜਲਾਲ ਦੀ ਰਹਿਣ ਵਾਲੀ ਹਾਂ।
ਹਾਂਜੀ,
ਤੇ ਮੈਂ ਸਰ ਦਾ ਆਏ ਸਾਨੂੰ ਇੱਥੇ ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਸਾਨੂੰ ਇੰਨੀ ਮੋਟੀਵੇਸ਼ਨ ਕੀਤਾ ਉਹਨਾਂ ਨੇ ਕਿ ਸਾਨੂੰ ਕਿ ਬੱਚੇ ਖੇਡਣ, ਸਾਰੀਆਂ ਕੁੜੀਆਂ ਨੂੰ ਵੀ ਹੱਕ ਹੋਣਾ ਚਾਹੀਦਾ ਖੇਡਣ ਦਾ ਤੇ ਮੁੰਡਿਆਂ ਤੋਂ ਘੱਟ ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ। ਇਸੇ ਕਰਕੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਇਹਨਾਂ ਮੁਲਾਜ਼ਮ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜੋ ਰੁਝੇਵਿਆਂ ਭਰੇ ਸਮੇਂ 'ਚੋਂ ਸਮਾਂ ਕੱਢ ਕੇ ਇਹਨਾਂ ਬੱਚਿਆਂ ਨੂੰ ਸਨਮਾਨ ਕਰਨ ਤੇ ਹੌਸਲਾ ਵਧਾਉਣ ਵਾਸਤੇ ਪਹੁੰਚੇ ਆ। ਸੋ ਸਾਰੇ ਜਿੰਨੇ ਭਰਾ ਜੁੜਿਆ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।